ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਛਿੱਤਰ ਪਰੇਡ ਕਰਾਂਗੇ ਜੀ ਸਾਰਿਆਂ ਦੀ, ਲੀਡਰਾਂ ਦੀ, ਹਨਾ। ਉਹ ਤਾਂ ਕੈਨੇਡਾ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਵਾਪਸ ਕੱਢੂ ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ। ਉਧਰੋਂ ਅਮਰੀਕਾ ਦਾ, ਜਿੱਥੇ ਮੋਦੀ ਅੱਜ ਪ੍ਰਧਾਨ ਮੰਤਰੀ ਜਿਹੜੀ ਦਿੱਲੀ ਦੇ ਵਿੱਚ ਬਣਿਆ ਬੈਠਾ, ਉੱਥੇ ਕਿਸੇ ਟਾਈਮ ਔਰੰਗਜ਼ੇਬ ਬੈਠਾ ਸੀ। ਔਰੰਗਜ਼ੇਬ ਬੈਠਾ ਸੀ। ਅਸੀਂ ਉੱਥੋਂ ਔਰੰਗਜ਼ੇਬ ਦੀ ਜੜ ਪੱਟ ਕੇ ਅਸੀਂ ਮੋਦੀ ਵਰਗਿਆਂ ਨੂੰ ਬਿਠਾਉਣ ਵਾਲੇ ਅਸੀਂ ਪੰਜਾਬੀ ਆਂ। ਤੇ
ਸਾਡੇ ਨਾਲ ਪੰਜਾਬ ਦੀ ਆਵਾਜ਼ ਸਰਦਾਰ ਭਾਨਾ ਸਿੰਘ ਸਿੱਧੂ ਜੀ ਮੌਜੂਦ ਨੇ, ਉਹਨਾਂ ਨਾਲ ਆਪਾਂ ਵੱਖ-ਵੱਖ ਕਿਸਾਨੀ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਭਾਨਾ ਜੀ, ਅਸੀਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਅਤੇ ਇਹ ਤੁਹਾਨੂੰ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਦਾ ਇਕੱਠ ਦੇਖ ਕੇ ਤੁਹਾਨੂੰ ਕੀ ਮਹਿਸੂਸ ਹੋਇਆ?
ਅੱਜ ਦਾ ਜੇ ਆਪਾਂ ਇਕੱਠ ਦੀ ਗੱਲ ਕਰੀਏ, ਮੇਰੇ ਮੁਤਾਬਕ, ਕਿਉਂਕਿ ਮੈਂ ਸਾਰਾ ਜਾਇਜ਼ਾ ਲਾਇਆ, ਅੱਜ ਜਿਹੜਾ 60% ਜਿਹੜਾ ਇੱਥੇ ਇਕੱਠ ਨਹੀਂ ਪਹੁੰਚਿਆ ਗਿਆ, ਕਿਉਂਕਿ ਰਸਤੇ ਦੇ ਵਿੱਚ ਹੀ ਲੋਕ ਉਹ ਪਾਤੜਾਂ ਦੇ ਕਰਦਾ ਲੋਕ ਖੜੇ ਸੀਗੇ। ਇਹਦੇ ਵਿੱਚ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਆ। ਸਰਕਾਰ ਦੀ ਤੇ ਨਾਕਾਮੀ ਕਰਕੇ ਅੱਜ ਇੱਕ ਦੋ ਹਾਦਸੇ ਵਾਪਰੇ ਨੇਗੇ। ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕਰੇ, ਕੋਈ ਟ੍ਰੈਫਿਕ ਦਾ ਕੁਝ ਹੋਰ ਨਹੀਂ, ਲੈਣ ਨਹੀਂ ਦੇਣ ਨਹੀਂ, ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜਾ ਉੱਥੇ ਉਲਝੇ ਰਹੇ, ਕਿਉਂਕਿ ਇਸ ਤੱਕ ਪਹੁੰਚ ਹੀ ਨਹੀਂ ਸਕੇ। ਇਸ ਕਰਕੇ ਮੇਰੀ ਤਾਂ ਦੇਖੋ ਬੇਨਤੀ ਜਿਹੜੀ ਅੱਜ ਦਾ ਜਿਹੜਾ ਅੱਜ ਸੁਨੇਹਾ ਕੀ ਗਿਆ, ਪਹਿਲੀ ਗੱਲ ਤਾਂ ਅੱਜ ਦਾ ਰਿਜ਼ਲਟ ਕੀ ਨਿਕਲਿਆ। ਲੋਕਾਂ ਨੂੰ ਇਹ ਹੁੰਦਾ ਨਾ ਵੀ ਇਕੱਠ ਕਰ ਲਿਆ ਜੀ ਉੱਥੇ ਜਾਏ ਕੀ ਹੋਇਆ। ਹਰ ਇੱਕ ਅੰਦੋਲਨ ਦਾ ਇੱਕ ਇਕੱਠ ਹੋਣ ਦਾ ਇੱਕ ਬਹੁਤ ਵੱਡਾ ਸੁਨੇਹਾ ਜਾਂਦਾ ਹੁੰਦਾ। ਅੱਜ ਤੁਹਾਡੇ ਸੁਨੇਹਾ, ਜਿੰਨਾ ਤੁਸੀਂ ਲੋਕ ਆਏ ਹੋ, ਚਾਹੇ ਰਸਤਿਆਂ ਦੇ ਵਿੱਚ ਫਸੇ ਰਹੇ ਹੋ, ਜੋ ਤੁਸੀਂ ਘਰੋਂ ਨਿਕਲ ਕੇ ਤੁਹਾਡੀ ਹਾਜ਼ਰੀ ਲੱਗੀ। ਹੁਣ ਇਹਦਾ ਪਤਾ ਲੱਗਿਆ ਸਰਕਾਰ ਨੂੰ, ਅੱਜ ਇੰਟੈਲੀਜੈਂਸੀ ਨੂੰ, ਵੀ ਸਾਰਾ ਪੰਜਾਬ ਭਰਾਵੋ ਨਾਲ ਹੈ। ਆਪਾਂ ਕਹੀ ਜਾਂਦੇ ਆ ਕੋਈ ਨਾਲ ਨਹੀਂ ਡੱਲੇਵਾਲ ਸਾਹਿਬ ਦੇ, ਉੱਤੇ ਇੰਨਾ ਇਕੱਠ ਹੈ, ਇਹਦਾ ਸਾਰਾ ਪੰਜਾਬ ਹੀ ਨਾਲ ਹੈ। ਜੇਕਰ ਕੱਲ ਨੂੰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਚੌਗੁਣਾ ਇਕੱਠ ਫੇਰ ਹੋਊ, ਜਿਹੜਾ ਰਹਿ ਗਏ ਫਿਰ ਤਾਂ ਜਮੀ ਨਹੀਂ ਕਿਸੇ ਨੇ ਘਰਾਂ 'ਚ ਰਹਿਣਾ। ਇਹ ਸਰਕਾਰ ਨੂੰ ਪਹਿਲੀ ਗੱਲ ਤਾਂ ਅੱਜ ਇਹ ਪਤਾ ਲੱਗੀ ਆ। ਠੀਕ ਹੈ ਨਾ ਗੱਲ? ਅੱਜ ਇੱਥੇ ਇਕੱਠ ਕਰਨ ਨਾਲ ਵੀ ਅੱਜ ਐਡਾ ਵੱਡਾ ਇਕੱਠ ਗਿਆ, ਕੱਲ ਨੂੰ ਕੋਈ ਡੱਲੇ ਸਾਹਿਬ ਵੱਲ ਨੂੰ ਕੁਝ ਹੋ ਗਿਆ ਸੀ ਨਹੀਂ ਸੁਣਾਂਗੇ, ਫਿਰ ਤਾਂ ਲੋਕਾਂ ਨੇ ਜਮੀ ਨਹੀਂ ਘਰਾਂ 'ਚ ਰਹਿਣਾ। ਲੋਕ ਜਿਉਣਾ ਹਰਾਮ ਕਰ ਦੇਣਗੇ, ਸਰਕਾਰ ਦੇ ਛਿੱਤਰ ਮਾਰਨਗੇ, ਚਾਹੇ ਪੰਜਾਬ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ, ਹਨਾ।
ਤੇ ਜੇ
ਸੁਣ ਲਾ ਮੇਰੀ ਗੱਲ, ਇੱਕ ਤਾਂ ਹੋਈ ਗੱਲ ਇਹ, ਅਗਲੀ ਗੇੜੀ ਜਿਹੜੀ ਮੇਰੀ ਗੱਲ ਲੋਕਾਂ ਨੂੰ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ, ਲੋਕੋ ਇਹ ਪੰਜਾਬ ਦੀ ਲੜਾਈ ਆ, ਕੋਈ ਡੱਲੇਵਾਲ ਸਾਹਿਬ ਦੀ ਆਪਣੀ ਲੜਾਈ ਨਹੀਂ ਹੈਗੀ। ਅੱਜ ਦੇ ਸਮੇਂ ਦੀ ਗੱਲ ਕਰਾਂ, ਬੇਸ਼ੱਕ ਪੰਜਾਬ ਦੇ ਵਿੱਚ ਚੱਪੇ ਚੱਪੇ ਤੇ ਖੂਨ ਡੁੱਲਿਆ ਹੋਇਆ, ਪੰਜਾਬ ਦੇ ਵਿੱਚ ਬਹੁਤ ਆਪਣੀਆਂ ਜਾਨਾਂ ਦਿੱਤੀਆਂ, ਅਨੇਕਾਂ ਹੀ ਪੈਰ ਪੈਰ ਤੇ ਸ਼ਹੀਦੀਆਂ ਨੇਗੀਆਂ, ਪਰ ਅੱਜ ਦੇ ਸਮੇਂ ਦੇ ਵਿੱਚ ਆਪਣਾ ਆਪ ਦਾਅ ਤੇ ਲਾ ਕੇ ਬੈਠਣ ਵਾਲਾ ਮੈਨੂੰ ਪੰਜਾਬ ਦੇ ਵਿੱਚ ਕੋਈ ਲੀਡਰ ਨਹੀਂ ਦਿਖ ਰਿਹਾ। ਜੋ ਬੈਠਾ ਤਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੈਠਾ। ਮੇਰੇ ਸਾਰੇ ਹੀ ਲੋਕਾਂ ਨੂੰ ਬੇਨਤੀ ਆ ਵੀ ਭਰਾਵੋ ਹੁਣ ਤੁਸੀਂ ਇਕੱਠੇ ਹੋ ਤੇ ਡੱਲੇਵਾਲ ਸਾਹਿਬ ਦਾ ਸਾਥ ਦਿਓ। ਕੋਈ ਆਪਣੇ ਘਰ ਲਈ ਨਹੀਂ ਬੈਠਾ, ਕੋਈ ਆਪਣੇ ਪਰਿਵਾਰ ਲਈ ਨਹੀਂ ਬੈਠਾ, ਉਹ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ, ਤੁਹਾਡੇ ਭਵਿੱਖ ਲਈ, ਤੁਹਾਡੇ ਜ਼ਮੀਨਾਂ ਲਈ ਹੀ ਬੈਠਾ।
ਤੇ ਜੇ ਆਪਾਂ ਗੱਲ ਕਰੀਏ, ਪਿਛਲੇ ਲੰਮੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਸਰਕਾਰ ਨਾ ਕੋਈ ਗੱਲਬਾਤ ਕਰ ਰਹੀ ਹੈ ਵੀ ਸੀਰੀਅਸ ਨਹੀਂ ਲੈ ਰਹੀ, ਇਹਦਾ ਮੇਨ ਕਾਰਨ ਕੀ ਮੰਨਦੇ ਹੋ ਵੀ ਏਕਾ ਨਹੀਂ ਹੈ ਹੋਇਆ ਜਥੇਬੰਦੀਆਂ ਦਾ?
ਸ੍ਰੀ ਜਰਸੀ ਐ ਥੋੜੂ, ਤੁਸੀਂ ਸਮਝੋ ਇਸ ਗੱਲ ਨੂੰ, ਆਜ਼ਾਦੀ ਕੋਈ 2 ਦਿਨਾਂ 4 ਦਿਨਾਂ ਥੋੜੂ ਆ ਗਈ, 200 ਸਾਲ ਚ ਆਈ ਆ।
ਲਹਿਰਾਂ ਬਣਦੀਆਂ ਨੇ, ਅੰਦੋਲਨ ਖੜੇ ਹੁੰਦੇ ਨੇ, ਸਰਕਾਰ ਦਾ ਭਾਅ ਦੀ ਬਣੀ ਪਿਆ। ਸਰਕਾਰਾਂ ਹੁਣ ਤਾਂ ਟੁੱਟ ਜਾਂਦੀਆਂ ਨੇਗੀਆਂ। ਲੋਕ ਉਹਨਾਂ ਨੂੰ ਪਤਾ ਹੈ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਛਿੱਤਰ ਪਰੇਡ ਕਰਾਂਗੇ ਅਸੀਂ ਸਾਰਿਆਂ ਦੀ, ਲੀਡਰਾਂ ਦੀ, ਹਨਾ। ਉਹ ਤਾਂ ਕਹੇ ਹੋਇਆ, ਉਹ ਤਾਂ ਪਤਾ ਹੀ ਹੈ। ਇਸ ਕਰਕੇ ਇਹਨਾਂ ਦੇ ਵਿੱਚ ਗੱਲ ਤਾਂ ਬਹੁਤ ਚੱਲ ਰਹੀ ਆ, ਪਰ ਇਹਨਾਂ ਨੂੰ ਮਸਲਾ ਹੱਲ ਹਜੇ ਕਰਨਾ ਨਹੀਂ ਆ ਰਿਹਾ। ਇਹ ਮਸਲਾ ਹੱਲ ਕਰਨਗੇ, ਮਸਲਾ ਹੱਲ ਹੋਊਗਾ, ਜਿੱਤਾਂਗੇ ਲੜਾਈ ਨੂੰ, ਐਡੀ ਕੋਈ ਗੱਲ ਨਹੀਂ ਹੈਗੀ। ਤੇ ਇਹ ਜੇ ਜਿਵੇਂ ਅੱਜ ਸੰਘਰਸ਼ ਤੇਜ਼ ਕਰਿਆ, ਐਵੇਂ ਇਕੱਠ ਲੋਕਾਂ ਨੇ, ਹੁਣ ਲੋਕਾਂ ਦੇ ਏਕਤਾ ਦੀ ਲੋੜ ਹੈ, ਲੋਕਾਂ 'ਚ ਲਾਮਬੰਦੀ ਦੀ ਲੋੜ ਹੈ। ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਹੁੰਦਾ, ਨੌਜਵਾਨੋ ਤੁਸੀਂ ਦੇਖੋ, ਸਮਝੋ, ਜਿਹੜੇ ਨੌਜਵਾਨ ਅੱਜ ਵਿਦੇਸ਼ਾਂ ਨੂੰ ਭੱਜ ਰਹੇ ਨੇ ਜਾਂ ਪੰਜਾਬ ਛੱਡ ਛੱਡ ਕੇ, ਹਰ ਇੱਕ ਪ੍ਰਧਾਨ ਮੰਤਰੀ ਕਹਿੰਦਾ ਮੈਂ ਬਾਹਰੋਂ ਕੱਢੂੰ, ਚਲੋ ਵਾਪਸ। ਕੈਨੇਡਾ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਵਾਪਸ ਕੱਢੂੰ ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ, ਉਧਰੋਂ ਅਮਰੀਕਾ ਦਾ। ਹੁਣ ਮੇਰੀ ਬੇਨਤੀ ਇਹੀ ਹੈ ਵੀ ਇੱਧਰ ਤੁਹਾਡੇ ਪੰਜਾਬ ਦੇ ਵਿੱਚ ਅਸੀਂ ਕਿੰਨੀਆਂ ਸਾਡਾ ਫਸਲਾਂ ਦਾ ਨੁਕਸਾਨ ਹੋਇਆ ਇਸ ਵਾਰੀ, ਕਿੰਨਾ ਝੋਨਾ ਮੰਡੀਆਂ 'ਚ ਰੁਲਿਆ, ਮਜ਼ਦੂਰ ਕਿੰਨਾ ਮੰਡੀਆਂ 'ਚ ਰੁਲਿਆ, ਕਿੱਡੇ ਵੱਡੇ ਕੱਟ ਲੱਗੇ ਨੇ। ਹੁਣ ਜਿਹੜਾ ਇਹ ਲੜਾਈ ਆ, ਜੇ ਅਸੀਂ ਨਹੀਂ ਲੜਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਬਿਲਕੁਲ ਪੰਜਾਬ ਦੀ ਬਰਬਾਦੀ ਹੋਣੀ ਆ। ਹੁਣ ਤਾਂ ਦੋ ਫਸਲਾਂ ਵਿਕਦੀਆਂ ਨੇ, ਨਹੀਂ ਉਹ ਵੀ ਨਹੀਂ ਵਿਕਣੀਆਂ। ਇਸ ਕਰਕੇ ਇਹ ਜਿਹੜੀ ਐਮਐਸਪੀ ਦੀ ਲੜਾਈ ਆ ਜਾਂ ਡੱਲੇਵਾਲ ਸਾਹਿਬ ਬੈਠੇ ਨੇਗੇ, ਇਹਨਾਂ ਵਰਗੀ ਸੋਚ, ਇਹਨਾਂ ਦੀ ਵਰਗੀ ਸੂਝਵਾਨੀ ਕਿਸੇ ਦੇ ਨਹੀਂ ਹੈਗੀ। ਲੰਮਾ ਸੋਚ ਕੇ ਪੰਜਾਬ ਦਾ ਭਵਿੱਖ, ਪੰਜਾਬ ਦੀ ਲੰਮਾ ਸੋਚ ਕੇ ਕਿਸਾਨੀ ਨੂੰ ਬੈਠੇ ਨੇਗੇ। ਇੱਥੇ ਚਾਵਲਾ ਮਾਰਦੇ ਹੁੰਦੇ ਨੇ ਕਈ ਰਾਜਨੀਤਿਕ ਲੀਡਰ ਲੋਕ, ਅੱਛਾ ਜੀ, ਮਰਦ ਤੇ ਬਹਿ ਗਏ, ਮਸਲਾ ਕਿਵੇਂ ਹੱਲ ਹੋਊਗਾ ਇਹ? ਅੱਛਾ, ਇਹ ਐਮਐਸਪੀ ਵੱਡਾ ਹੋਇਆ। ਉਹ ਜੇ ਤੁਸੀਂ ਕਹਿੰਦੇ ਵੀ ਐਮਐਸਪੀ ਵੱਡਾ ਸੰਘਰਸ਼ ਹੈ, ਐਮਐਸਪੀ ਲੈਣਾ ਸੌਖਾ ਨਹੀਂ। ਅੰਗਰੇਜ਼ਾਂ ਦੇ ਅਧੀਨ ਦੀ ਗੁਲਾਮੀ ਤੋਂ, ਉਹਦੀ ਤੋਂ ਵੱਡੀ ਤਾਂ ਨਹੀਂ ਗੁਲਾਮੀ ਹਜੇ ਆਈ, ਉੱਥੋਂ ਵੀ ਤਾਂ ਦੇਸ਼ ਆਜ਼ਾਦ ਕਰਾਇਆ ਹੀ ਆ। ਜੇ ਤੁਸੀਂ ਘਰਾਂ 'ਚ ਬੈਠੇ ਇੱਕ ਵਿੱਚ ਨਾਰਾਜ਼ਗੀ ਵਾਲੇ ਹੁੰਦੇ ਨੇਗੇ, ਉਹਨਾਂ ਨੇ ਕੁਝ ਕਹਿਣਾ, ਉਹਨਾਂ ਨੇ ਸਿਰਫ ਸੜੀ ਗੱਲ ਹੀ ਕਰਨੀ ਹੁੰਦੀ ਆ, ਢੇਰੀ ਗਲਾਈ ਲਈ ਗੱਲ ਕਰਨੀ ਹੁੰਦੀ ਆ। ਇਸ ਕਰਕੇ ਡੱਲੇਵਾਲ ਸਾਹਿਬ ਉਸ ਗੁਰੂ ਤੋਂ ਥਾਪੜਾ ਲੈ ਕੇ ਬੈਠੇ ਹੋਏ ਨੇਗੇ। ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ, ਸਰਕਾਰਾਂ ਪਹਿਲਾਂ ਵੀ ਝੁਕਾਈਆਂ ਨੇ, ਹਕੂਮਤਾਂ ਵੱਡੀਆਂ ਵੱਡੀਆਂ, ਜਿਹੜੇ ਅੱਜ ਦੇਸ਼ ਦੀ ਗੱਲ ਕਰੀਏ, ਜਿਹੜੇ ਅੱਜ ਦੇਸ਼ ਦੇ ਵਿੱਚ ਅੱਜ ਅਸੀਂ ਰਾਜਧਾਨੀ ਦੀ ਗੱਲ ਕਰੀਏ, ਜਿੱਥੇ ਮੋਦੀ ਬੈਠਾ ਨਾ ਮੋਦੀ, ਜਿੱਥੇ ਮੋਦੀ ਅੱਜ ਪ੍ਰਧਾਨ ਮੰਤਰੀ ਜਿਹੜੀ ਦਿੱਲੀ ਦੇ ਵਿੱਚ ਬਣਿਆ ਬੈਠਾ, ਉੱਥੇ ਕਿਸੇ ਟਾਈਮ ਔਰੰਗਜ਼ੇਬ ਬੈਠਾ ਸੀ।
ਬਿਲਕੁਲ।
ਔਰੰਗਜ਼ੇਬ ਬੈਠਾ ਸੀ। ਅਸੀਂ ਉੱਥੋਂ ਔਰੰਗਜ਼ੇਬ ਦੀ ਜੜ ਪੱਟ ਕੇ ਅਸੀਂ ਮੋਦੀ ਵਰਗਿਆਂ ਨੂੰ ਬਿਠਾਉਣ ਵਾਲੇ ਅਸੀਂ ਪੰਜਾਬੀ ਆਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਰਾ ਸਰਬੰਸ ਵਾਰ ਕੇ ਬਿਠਾਇਆ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਬੱਚੇ ਆ। ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਸੇ ਗੁਰੂ ਤੋਂ ਥਾਪੜਾ ਲੈ ਕੇ ਬੈਠਾ। ਨਹੀਂ ਕੋਈ 5 ਦਿਨ ਜਾਂ 4 ਦਿਨ ਭੁੱਖ ਹੜਤਾਲ ਤੇ ਨਹੀਂ ਬੈਠ ਸਕਦਾ। ਅੱਜ 40ਵਾਂ ਦਿਨ ਹੈ। ਇਸ ਕਰਕੇ ਇਹ ਚੀਜ਼ ਸਰਕਾਰਾਂ ਹਕੂਮਤਾਂ ਸਮਝ ਲੈਣ। ਜਿਹੜਾ ਤੁਸੀਂ ਕਹਿੰਦੇ ਹੋ ਦਿੱਲੀ ਦੇ ਵਿੱਚ ਇਹ ਸੈਂਟਰ ਸਰਕਾਰ, ਸੈਂਟਰ ਸੁੰਟਰ ਸਰਕਾਰ ਕੁਝ ਨਹੀਂ ਹੈਗੀ। ਸੈਂਟਰ ਸਰਕਾਰ ਨੂੰ ਬਣਾਉਣ ਵਾਲੇ ਅਸੀਂ ਆ, ਉੱਥੇ ਮੋਦੀ ਨੂੰ ਬਿਠਾਉਣ ਵਾਲੇ ਵੀ ਅਸੀਂ ਆ। ਅਸੀਂ ਜੇ ਬਾਕੀ ਬਗਾਵਤਾਂ ਸਾਡੀਆਂ ਹੋਰ ਤੇਜ਼ ਹੋ ਗਈਆਂ ਤਾਂ ਅੱਲੇ ਪੱਲੇ ਹਿੰਦੁਸਤਾਨ ਦੇ ਕੁਝ ਨਹੀਂ ਰਹਿਣਾ। ਇਸ ਕਰਕੇ ਇਹ ਚੀਜ਼ ਨੂੰ ਸਮਝੋ। ਆਓ ਨੌਜਵਾਨੋ, ਲੜੀਏ ਲੜਾਈ, ਪੰਜਾਬ ਦੀ ਲੜਾਈ ਲੜੀਏ, ਹੱਕਾਂ ਦੀ ਲੜਾਈ ਲੜੀਏ। ਬਾਕੀ ਇੱਕ ਗੱਲ ਮੈਂ ਲਾਸਟ ਤੇ ਕੋਈ ਗੱਲ ਕਰਦਾ, ਹੁਣ ਪੰਜਾਬ ਦੇ ਲੋਕ ਜਾਂ ਕਈ ਦੇਸ਼ ਦੇ ਲੋਕ ਵੀ ਇਹ ਗੱਲ ਕਰਦੇ ਨੇ, ਇਕੱਲੇ ਪੰਜਾਬ 'ਚ ਹੀ ਬਗਾਵਤ ਕਿਉਂ, ਪੰਜਾਬ ਹੀ ਕਿਉਂ ਇਕੱਲਾ MSP ਭਾਲਦਾ, ਪੰਜਾਬ ਹੀ ਕਿਉਂ ਲੜਦਾ? ਇਹਦਾ ਸਵਾਲ ਦਾ ਜਵਾਬ ਇਹ ਆ ਕਿ ਹਜ਼ਾਰਾਂ ਸਾਲ ਤੁਸੀਂ ਤਾਂ ਗੁਲਾਮੀ ਭੁਗਤੀ, ਤੁਸੀਂ ਤਾਂ ਗੁਲਾਮ ਰਹਿਣ ਦੇ ਆਦੀ ਹੋ, ਫਿਰ ਅੰਗਰੇਜ਼ਾਂ ਦੇ 200 ਸਾਲ ਗੁਲਾਮ ਰਹੇ ਹੋ, ਤੁਸੀਂ ਤਾਂ ਆਦੀ ਹੋ। ਪੰਜਾਬ ਥੋੜ੍ਹਾ ਗੁਲਾਮੀ ਸਹਿ ਸਕਦਾ। ਪੰਜਾਬ ਨੇ ਤਾਂ ਪਹਿਲਾਂ ਕੁਰਬਾਨੀਆਂ ਦੇ ਕੇ ਆਜ਼ਾਦੀ ਲਿੱਤੀ। ਇਸ ਕਰਕੇ ਪੰਜਾਬ ਦੇ ਖੂਨ ਦੇ ਵਿੱਚ ਉਸ ਗੁਰੂਆਂ ਦਾ ਖੂਨ ਆ ਤੇ ਪੰਜਾਬ ਹੀ ਲੜਾਈ ਲੜੂਗਾ। ਪੰਜਾਬ ਨੇ ਪਹਿਲਾਂ ਲੜਾਈ ਲੜੀ ਆ। ਮੈਂ ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਭਰਾਵੋ, ਇਹਨਾਂ ਨੂੰ ਤਾਂ ਛਿੱਤਰ ਖਾਣ ਦੀ ਆਦਤ ਆ, ਆਪਾਂ ਥੋੜ੍ਹਾ ਛਿੱਤਰ ਖਾ ਸਕਦੇ ਹਾਂ। ਇਹਨਾਂ ਨੂੰ ਤਾਂ ਗੁਲਾਮ ਰਹਿਣ ਦੀ ਆਦਤ ਪਈ ਹੋਈ ਆ। ਕਿੰਨੇ ਹਜ਼ਾਰ ਸਾਲ ਗੁਲਾਮ ਰਿਹਾ ਮੁਗਲਾਂ ਦੀ ਨੇ, ਫਿਰ ਅੰਗਰੇਜ਼ਾਂ ਤੋਂ ਛਿੱਤਰ ਖਾਈ ਗਿਆ ਇਹ ਦੇਸ਼। ਆਪਾਂ ਨਹੀਂ ਕਾਰਪੋਰੇਟ ਘਰਾਣੇ ਦੇ ਅਧੀਨ ਗੁਲਾਮ ਰਹਿ ਸਕਦੇ। ਆਪਾਂ ਤਾਂ ਆਪਣੇ ਜ਼ਮੀਨਾਂ ਦੇ ਮਾਲਕ ਹਾਂ, ਆਪਾਂ ਆਪਣੇ ਪੰਜਾਬ ਦੀ ਧਰਤੀ ਦੇ ਮਾਲਕ ਹਾਂ। ਆਪਾਂ ਨੂੰ ਲੜਨਾ ਹੀ ਪੈਣਾ। ਲੜਦੀਆਂ ਕੌਮਾਂ ਦੀ ਪਛਾਣ ਹੁੰਦੀ ਹੈ, ਲੜਦੀਆਂ ਕੌਮਾਂ ਦਾ ਹੀ ਵਜੂਦ ਹੁੰਦਾ। ਜਿਹੜੀਆਂ ਕੌਮਾਂ ਲੜਨਾ ਭੁੱਲ ਜਾਂਦੀਆਂ ਨੇ, ਉਹਨਾਂ ਦਾ ਵਜੂਦ ਖਤਮ ਹੋ ਜਾਂਦਾ। ਸਾਨੂੰ ਸੰਘਰਸ਼, ਬਗਾਵਤ, ਆਪਣੇ ਹੱਕਾਂ ਲਈ ਲੜਨਾ, ਆਪਣੇ ਧਰਮ ਲਈ ਲੜਨਾ ਸਾਨੂੰ ਗੁਰੂ ਸਾਹਿਬਾਨ ਨੇ ਸਿਖਾਇਆ।
ਜੇ ਹੁਣ ਤੁਹਾਡੇ ਜੇ ਆਪਾਂ ਗੱਲ ਕਰੀਏ, ਹੁਣ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਜਿਹੜੀ ਮਤਲਬ ਪ੍ਰਭਾਵ ਪੈ ਰਿਹਾ ਤਾਂ ਹੀ ਸਾਰੇ ਲੀਡਰ ਬੋਲ ਰਹੇ ਨੇ।
ਹੁਣ ਬਾਹਲਾ ਨਾ ਹੁਣ
ਪਰ ਹੁਣ ਪਿੱਛੇ ਜੇ ਚਰਚਾ ਸੁਣਨ ਚ ਆਈ ਹੈ ਜੀ, ਇੱਕ ਨਵੀਂ ਰੇਲ ਗੱਡੀ ਵਾਲੀ ਲਾਈਨ ਕੱਢ ਰਹੇ ਨੇ ਫਲਾਂ ਅੰਮ੍ਰਿਤਸਰ ਤੋਂ ਦਿੱਲੀ ਤੱਕ, ਵੀ 2.5 ਘੰਟੇ ਦਾ ਰਾਹ ਰਹਿ ਜਾਊਗਾ। ਇਹ ਹੁਣ ਰੋਡ ਵੀ ਹਰੇਕ ਮਤਲਬ ਮੈਂ ਮੰਨਦਾ ਹਰੇਕ ਸ਼ਹਿਰ ਨੂੰ ਵੱਡਾ ਰੋਡ ਲੱਗਦਾ ਹੈ ਜੀਟੀ ਰੋਡ। ਇਹਨਾਂ ਦੀ ਲੋੜ ਤਾਂ ਹੈ ਨਹੀਂ ਹੈ, ਫਿਰ ਵਾਧੂ ਸੜਕਾਂ ਕਿਉਂ ਕੱਢੀ ਜਾਂਦੇ ਨੇ?
ਯਾਰ ਹੁਣ ਉਹਦਾ ਤਾਂ ਮੈਨੂੰ ਉਹਦੇ ਬਾਰੇ ਤਾਂ ਹਜੇ ਮੈਨੂੰ ਪਤਾ ਨਹੀਂ ਹੈਗਾ। ਮੈਨੂੰ ਤਾਂ ਅੰਦੋਲਨ ਬਾਰੇ ਪੁੱਛੋ, ਤਾਂ ਮੈਨੂੰ ਸੜਕ ਵਾਲੀ ਗੱਲ ਤਾਂ ਦੱਸੀ ਆ। ਰੇਲਵੇ ਨੂੰ ਦੱਸ ਉੱਤੇ ਹੁਣ ਉਹ ਰੇਲਵੇ ਕੱਢੀ ਜਾਂਦੇ ਨੇਗੇ। ਉਹਦਾ ਵੀ ਜੇਕਰ ਸਾਨੂੰ ਉਹ ਸਾਡੇ ਤੋਂ ਕਿਸਾਨਾਂ ਤੋਂ ਐ ਨਹੀਂ ਹੈਗਾ, ਉਹਨਾਂ ਦਾ ਪਿਓ ਦਾ ਰਾਜ ਨਹੀਂ ਹੈਗਾ। ਜੇ ਸਾਡੇ ਕਿਸਾਨ ਕਹਿਣਗੇ, ਜ਼ਮੀਨ ਦੀ ਗੱਲ ਕਹਿਣਗੇ, ਅਸੀਂ ਜਿਵੇਂ ਕਹਿਣਗੇ ਉਵੇਂ ਹੋਊਗਾ। ਸਰਕਾਰ ਇਸ ਟਾਈਮ ਪੰਜਾਬ ਦੇ ਵਿੱਚ ਕਿਸਾਨਾਂ ਦੀ ਹੈ, ਠੀਕ ਹੈ ਗੱਲ ਮੁੱਕਦੀ ਗੱਲ ਇਹ ਹੈ ਬਸ।
ਤੇ ਅਖੀਰ ਦੇ ਵਿੱਚ ਤੁਸੀਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਨੂੰ ਦੇਖਦੇ ਆ?
ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ, ਇਹ ਤਾਂ ਸਾਡੇ ਸਾਰੇ ਆਪਦੇ ਮੇਰੇ ਚਾਚੇ ਤਾਏ ਨੇ, ਇਹ ਵੱਡੇ ਨੇ ਸਾਰੇ ਮੇਰੇ ਚਾਚੇ ਤਾਏ ਨੇ, ਆ ਮੇਰੇ ਭਰਾ ਨੇਗੇ। ਇਹ ਕੁਝ ਨਹੀਂ ਹੁੰਦਾ, ਇਹ ਸਾਰੇ ਖੰਡੀ ਧਾਰ ਤੇ ਨੱਚਣਗੇ, ਲੜਨਗੇ। ਇਹਨਾਂ ਦੇ ਵਿੱਚ ਖੂਨ ਹੀ ਬਗਾਵਤੀ, ਇਹਨਾਂ ਦਾ ਬਗਾਵਤੀ ਖੂਨ ਹੈ, ਲੜਨਗੇ।
ਸੋ ਭਾਨਾ ਸਿੰਘ ਸਿੱਧੂ ਜੀ ਦੀਆਂ ਗੱਲਾਂ ਸੁਣ ਕੇ ਬਹੁਤ ਜਿਹੜਾ ਜੋਸ਼ ਹੈ ਉਹ ਮਹਿਸੂਸ ਹੋ ਰਿਹਾ ਤੇ ਐਵੇਂ ਲੱਗ ਰਿਹਾ। ਅਖੀਰ ਦੇ ਵਿੱਚ ਸਾਡੇ YouTube channel Manjot singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ ਹੋਰ ਵੀਡੀਓਜ਼ ਦੇਖਣ ਲਈ, ਤੇ ਸਾਡੇ Facebook page ਸਰਦਾਰ Manjot singh Goraya ਨੂੰ ਵੀ ਲਾਈਕ ਕਰ ਲਿਓ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।